One, ਠੀਕ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਅੱਜਕੱਲ ਰਿਸ਼ਤੇ ਰਿਸ਼ਤੇ ਨਹੀਂ ਰਹੇ, ਕਿਉਂਕਿ ਰਿਸ਼ਤਿਆਂ ਦੇ ਵਿੱਚ ਜੋ ਨਿੱਘ ਹੁੰਦਾ ਸੀ, ਜੋ ਪਿਆਰ ਹੁੰਦਾ ਸੀ, ਉਹ ਕਿਤੇ ਨਾ ਕਿਤੇ ਮੁੱਕਦਾ ਜਾ ਰਿਹਾ ਔਰ ਇਸੇ ਕਰਕੇ ਸਾਡੀ ਇਨਸਾਨੀਅਤ ਵੀ ਖਤਮ ਹੋ ਰਹੀ ਹੈ। ਲੁਧਿਆਣੇ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਭਰਾ ਨੇ ਹੀ ਭਰਾ ਦਾ ਕਤਲ ਕਰ ਦਿੱਤਾ। ਭਰਾ ਸਕਾ ਤਾਂ ਨਹੀਂ ਸੀ, ਪਰ ਮਾਸੀ ਦਾ ਮੁੰਡਾ ਸੀ ਔਰ ਕਿਹਾ ਜਾਂਦਾ ਹੈ ਕਿ ਭੈਣਾਂ ਦੇ, ਯਾਨੀ ਕਿ ਮਾਸੀਆਂ ਦੇ ਮਾਮਿਆਂ ਦੇ ਜੋ ਬੱਚੇ ਹੁੰਦੇ ਨੇ, ਉਹ ਸਕੀਆਂ ਵਾਂਗੂ ਹੀ ਪਿਆਰ ਲੈਂਦੇ ਨੇ ਤੇ ਸਖੀਆਂ ਵਾਂਗੂ ਹੀ ਉਹਨਾਂ ਦੇ ਨਾਲ ਰਿਸ਼ਤੇ ਨਿਭਦੇ ਨੇ, ਕਿਉਂਕਿ ਮਾਂ ਦੇ ਪਰਿਵਾਰ ਦੇ ਨਾਲ ਉਹਨਾਂ ਦਾ ਸੰਬੰਧ ਹੁੰਦਾ ਹੈ। ਪਰ ਇੱਕ ਮਾਸੀ ਦੇ ਮੁੰਡੇ ਨੇ ਆਪਣੇ ਹੀ ਮਾਸੀ ਦੇ ਮੁੰਡੇ ਦਾ ਕਤਲ ਕਰ ਦਿੱਤਾ। ਇਹ ਇਲਜ਼ਾਮ ਕੋਈ ਹੋਰ ਨਹੀਂ ਲਗਾ ਰਿਹਾ, ਬਲਕਿ ਜੋ ਮ੍ਰਿਤਕ ਮੁੰਡਾ ਹੈ ਸੂਰਜ, ਉਸ ਦੀ ਮਾਂ ਅਤੇ ਉਸ ਦੇ ਭੈਣ ਨੇ ਇਹ ਇਲਜ਼ਾਮ ਲਗਾਏ ਨੇ ਕਿ ਸਾਡੇ ਭਰਾ ਦਾ ਜੋ ਕਤਲ ਕੀਤਾ ਗਿਆ ਹੈ, ਉਹ ਮਾਸੀ ਦੇ ਮੁੰਡੇ ਨੇ ਕਰ ਦਿੱਤਾ ਹੈ। ਸਭ ਤੋਂ ਵੱਡੀ ਗੱਲ, ਸਵੇਰ ਸਾਰ ਦਾ ਟਾਈਮ ਸੀ, ਸਵੇਰੇ ਸਾਢੇ ਛੇ ਸੱਤ ਵਜੇ ਦਾ ਟਾਈਮ, ਜਦੋਂ ਸੂਰਜ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ, ਉਸੇ ਵਕਤ ਉਸਦੇ ਮਾਸੀ ਦੇ ਮੁੰਡੇ ਨੇ ਰੜਕ ਕੱਢ ਲਈ, ਜੋ ਕਾਫੀ ਪੁਰਾਣੇ ਵਕਤ ਤੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਰੰਜਿਸ਼ ਚੱਲ ਰਹੀ ਸੀ, ਇੱਕ ਲੜਾਈ ਚੱਲ ਰਹੀ ਸੀ ਔਰ ਲੜਾਈ ਉਹ ਰੜਕ ਇਸ ਕਰੀ ਕੱਢੀ ਗਈ ਕਿ ਸਵੇਰੇ ਸਵੇਰੇ ਜਦੋਂ ਉਹ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ, ਉਸੇ ਵਕਤ ਉਸਦੇ ਮਾਸੀ ਦੇ ਮੁੰਡੇ ਨੇ ਸੂਰਜ ਦੇ ਉੱਤੇ ਹਮਲਾ ਕਰ ਦਿੱਤਾ। ਸੂਰਜ ਘਰੇ ਪਹੁੰਚਿਆ, ਪਰ ਘਰ ਪਹੁੰਚ ਕੇ ਉਸਨੇ ਦਮ ਤੋੜ ਦਿੱਤਾ। ਉਸਦੀ ਭੈਣ ਦਾ ਤੇ ਉਸਦੀ ਮਾਂ ਦਾ ਕਹਿਣਾ ਹੈ ਕਿ ਉਸਦਾ ਮਾਸੀ ਦਾ ਮੁੰਡਾ ਨਜਾਇਜ਼ ਸ਼ਰਾਬ ਵੇਚਦਾ ਸੀ ਤੇ ਸੂਰਜ ਨੂੰ ਤੰਗ ਪਰੇਸ਼ਾਨ ਕਰਦਾ ਸੀ ਕਿ ਤੂੰ ਵੀ ਇਹ ਸ਼ਰਾਬ ਵੇਚ ਤੇ ਇਸ ਦੇ ਵਿੱਚੋਂ ਜੋ ਪੈਸੇ ਦੀ ਕਮਾਈ ਹੋਣੀ ਹੈ, ਉਸ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਮੈਨੂੰ ਦੇ। ਨਾ ਸਿਰਫ ਮਾਸੀ ਦੇ ਮੁੰਡੇ ਇਹ ਉਸ ਦੇ ਉੱਤੇ ਪ੍ਰੈਸ਼ਰ ਪਾ ਰਿਹਾ ਸੀ, ਬਲਕਿ ਉਸ ਦਾ ਪੂਰਾ ਪਰਿਵਾਰ ਵੀ ਉਸ ਤੇ ਪ੍ਰੈਸ਼ਰ ਪਾ ਰਿਹਾ ਸੀ। ਸੂਰਜ ਦੀ ਮਾਂ ਦਾ ਕਹਿਣਾ ਹੈ ਕਿ ਮੇਰਾ ਮੁੰਡਾ ਇਹ ਕੰਮ ਕਰਨਾ ਨਹੀਂ ਚਾਹੁੰਦਾ ਸੀ ਔਰ ਇਸੇ ਕਰਕੇ ਪਿਛਲੇ ਛੇ ਤੋਂ ਸੱਤ ਮਹੀਨਿਆਂ ਤੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹ ਬਹੁਤ ਜ਼ਿਆਦਾ ਡਰਿਆ ਡਰਿਆ ਰਹਿੰਦਾ ਸੀ, ਕਿਉਂਕਿ ਇਹ ਜੋ ਉਸਦੀ ਭੈਣ ਦਾ ਜੋ ਮੁੰਡਾ ਹੈ, ਉਸਦੀ ਭੈਣ ਦਾ ਜੋ ਪਰਿਵਾਰ ਹੈ, ਉਹ ਕ੍ਰਿਮੀਨਲ ਰਿਕਾਰਡ ਹੈ। ਸੱਟਾ ਵੀ ਖਿਲਾਉਂਦੇ ਨੇ, ਉਸ ਤੋਂ ਇਲਾਵਾ ਨਸ਼ਾ ਵੀ ਵੇਚਦੇ ਨੇ ਤੇ ਨਜਾਇਜ਼ ਸ਼ਰਾਬ ਵੀ ਵੇਚਦੇ ਨੇ। ਉਸ ਦੀ ਮਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਨੂੰ ਵੀ ਉਸਦੇ ਭੈਣ ਦੇ ਮੁੰਡੇ ਵੱਲੋਂ ਉਹਨਾਂ ਦੇ ਘਰ ਤੇ ਰੇਡ ਪਵਾਈ ਗਈ। ਫਿਰ ਪੁਲਿਸ ਜਦੋਂ ਛਾਪੇਮਾਰੀ ਕਰਨ ਪਹੁੰਚੀ ਤਾਂ ਉਹਨਾਂ ਦੇ ਘਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ ਔਰ ਇਸੇ ਗੱਲ ਤੋਂ ਉਹ ਪਰੇਸ਼ਾਨ ਸੀ ਕਿ ਪੁਲਿਸ ਆਖਿਰ ਸੂਰਜ ਨੂੰ ਫੜ ਕੇ ਕਿਉਂ ਨਹੀਂ ਲੈ ਕੇ ਗਈ। ਇਸੇ ਗੱਲ ਦੀ ਰੜਕ ਉਸਨੇ ਅੱਜ ਕੱਢ ਲਈ ਤੇ ਮੇਰੇ ਮੁੰਡੇ ਨੂੰ ਮਰਵਾ ਦਿੱਤਾ। ਇਹ ਜੋ ਮਾਮਲਾ ਸਾਹਮਣੇ ਆਇਆ, ਦੱਸ ਦਈਏ ਲੁਧਿਆਣੇ ਦਾ ਮਾਮਲਾ ਹੈ। ਲੁਧਿਆਣੇ ਦੇ ਫੀਲਡਗੰਜ ਤੇ ਪ੍ਰੇਮ ਨਗਰ ਇਲਾਕੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਾਫੀ ਅਰਸੇ ਤੋਂ ਇਹ ਪਰਿਵਾਰ ਰਹਿ ਰਿਹਾ ਹੈ ਤੇ ਜਿਸ ਪਰਿਵਾਰ ਦੇ ਮੁੰਡੇ ਨੇ, ਜਿਸ ਮਾਸੀ ਦੇ ਮੁੰਡੇ ਨੇ ਸੂਰਜ ਦਾ ਕਤਲ ਕੀਤਾ ਹੈ, ਉਹ ਵੀ ਇਸੇ ਇਲਾਕੇ ਦੇ ਵਿੱਚ, ਇਸੇ ਮੁਹੱਲੇ ਦੇ ਵਿੱਚ ਰਹਿੰਦਾ ਹੈ, ਗੁਆਂਢ ਦੇ ਵਿੱਚ ਹੀ ਰਹਿੰਦਾ ਹੈ ਔਰ ਆਪਸ ਦੇ ਵਿੱਚ ਇੰਨੀ ਜ਼ਿਆਦਾ ਰੰਜਿਸ਼ ਵੱਧ ਗਈ ਕਿ ਪਿਛਲੇ ਛੇ ਤੋਂ ਸੱਤ ਮਹੀਨਿਆਂ ਤੋਂ ਤੰਗ ਕੀਤਾ ਜਾ ਰਿਹਾ ਸੀ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਜੋ ਮਾਮਲਾ ਸਾਹਮਣੇ ਆਇਆ ਹੈ, ਉਸ ਦੇ ਮੁਤਾਬਕ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਬਿਆਨ ਦਰਜ ਕੀਤੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਪਰ ਕਿਸ ਤਰੀਕੇ ਉਸ ਦੀ ਮਾਂ ਬਿਲਕ ਬਿਲਕ ਕੇ ਸਾਰਾ ਕੁਝ ਦੱਸ ਰਹੀ ਹੈ ਤੇ ਉਸਦੀ ਭੈਣ ਕਿਵੇਂ ਆਪਣੇ ਭਰਾ ਦੀ ਮੌਤ ਦੇ ਪਿੱਛੇ ਦੀ ਜੋ ਸੱਚਾਈ ਹੈ ਉਹ ਦੱਸ ਰਹੀ ਹੈ, ਤੁਸੀਂ ਵੀ ਸੁਣੋ।
ਸੂਰਜ।
ਮਤਲਬ ਕੀ ਗੱਲ ਕੀ ਹੋਈ ਹੈ?
ਇਹ ਜੀ ਛੇ ਮਹੀਨੇ ਤੋਂ ਮੇਰੇ ਮੁੰਡੇ ਦੇ ਪਿੱਛੇ ਲੱਗਿਆ ਹੋਇਆ। ਕਹਿੰਦਾ ਤੈਨੂੰ ਮਾਰੂੰਗਾ, ਤੈਨੂੰ ਮਾਰੂੰਗਾ, ਤੈਨੂੰ ਛੱਡਦਾ ਨਹੀਂ, ਤੇਰੀ ਰੋਟੀ ਖਾਊਂਗਾ। ਕਹਿੰਦਾ ਤੂੰ ਦਾਰੂ ਵੇਚ, ਮੈਨੂੰ ਅੱਧਾ ਹਿੱਸਾ ਦੇ। ਇੱਕ ਸਾਲ ਮੈਂ ਦਿੱਤਾ ਹੈਗਾ। ਇੱਕ ਸਾਲ ਇਹਨੇ ਤੋਤੇ ਨੇ, ਮੰਨੂ ਨੇ, ਸੀਸੇ ਨੇ, ਉਹਦੀ ਵੋਟੀ ਨੇ ਪੈਸੇ ਗਿਣੇ ਨੇ ਬੈੱਡ ਤੇ ਬੈਠ ਕੇ। ਫੋਕ ਪੰਦਰਾਂ ਪੰਦਰਾਂ ਸੌ, ਪੰਜ ਪੰਜ, ਛੇ ਛੇ ਹਜ਼ਾਰ ਦਿੱਤਾ ਸੀ। ਪਹਿਲਾਂ ਮੇਰਾ ਮੁੰਡਾ ਮਾਰਤਾ। ਕਹਿੰਦਾ ਤੈਨੂੰ ਕੰਮ, ਤੈਨੂੰ ਕੁਛ ਨਹੀਂ ਕੰਮ ਕਰਨ ਦਿੰਦਾ। ਆਪ ਜੂਆ ਵੀ ਖਿਲਾਉਂਦਾ, ਦਾਰੂ ਵੀ ਵੇਚਦਾ, ਸੱਟੇ ਵੀ ਲਵਾਉਂਦੇ ਨੇ ਹੈ ਤੇ ਗਾਂਜਾ ਵੀ ਵੇਚਦੇ ਨੇ। ਗਾਂਜਾ ਵੀ ਦੱਸਾਂ ਉਹਦੇ ਨੁੱਕਰ ਤੇ ਪਿਆ ਪਵਨ ਦੇ ਘਰੇ। ਇਹ ਸਾਰਾ ਕੰਮ ਕਰਦਾ। ਕਹਿੰਦਾ ਤੈਨੂੰ ਨਹੀਂ ਕਰਨ ਦੇਣਾ ਕੁਛ ਵੀ। ਅਸੀਂ ਗਲੀ 'ਚ ਖੜਦੇ ਆ, ਜਨਾਨੀਆਂ ਵੀ ਜੱਫਾ ਪਾਉਂਦੀਆਂ ਨੇ ਤੇ ਬੰਦੇ ਵੀ ਸਾਨੂੰ ਮਾਰਨ ਨੂੰ ਘਰੇ ਤਿਆਰ ਆ ਜਾਂਦੇ ਨੇ ਫੜਦੇ। ਇਹ ਪਹਿਲਾਂ ਵੀ ਬੰਦਾ ਮਾਰਿਆ ਇਹਨੇ, ਹੁਣ ਮੇਰਾ ਮਾਰਤਾ। ਅੱਜ ਰਾਤੀ ਕੁਛ ਨਹੀਂ ਹੋਤੀ, ਰਾਤੀ ਇਹਨਾਂ ਨੇ ਪੁਲਿਸ ਭੇਜਤੀ। ਇਹ ਕੁੜੀ ਦੀ ਵੀ ਵੀਡੀਓ ਪਾਤੀ, ਕਹਿੰਦੇ ਦਾਰੂ ਵੇਚਦਾ। ਜਨਾਬ ਜੀ ਆਏ, ਸਾਡੀ ਤਲਾਸ਼ੀ ਲੈ ਗਏ ਉੱਪਰ ਨੀਚੇ, ਸਾਡੇ ਘਰੇ ਨਹੀਂ ਮਿਲਿਆ ਡਾਟਾ ਵੀ, ਕੁਛ ਨਹੀਂ ਮਿਲਿਆ। ਸਾਹਿਬ ਜੀ ਇਹ ਖੁੰਦਕ ਕੱਢੀ ਵੀ ਮਿਲਿਆ ਨਹੀਂ। ਉੱਥੇ ਇਹ ਮੁੰਡੇ ਨੇ ਦੇਖਿਆ ਗਾ, ਰੇਟ ਪਾਲਟੀ ਨਾਲ ਗੱਲ ਕਰਦਾ। ਘਰੇ ਪੁਲਿਸ ਵੜ ਕੇ ਪੁਲਿਸ ਵਾਲੇ ਛੱਡ ਗਏ। ਇਹ ਖੁੰਦਕ ਹੋ ਗਈ ਉਹਨੂੰ ਤਾਂ ਤੜਕੀ ਇਹਨੇ ਸੱਤ ਵਜੇ ਗਲੀ 'ਚ ਫੜ ਲਿਆ ਐਕਟਿਵਾ ਵੀ।
नहीं बेचता ना जी तो इसके मारते, इसके ये शीशा है, मन्नू है और तोता और शीशे की जनानी है जी सोनू, वो मारती है जी हमारे को ही पकड़ पकड़ के खींचती है। हम बहुत परेशान हैं। और मेरे दो भाई हैं हैप्पी और सोमी और मेरा पापा अशोक कुमार, मेरे पापा को भी जी खतरा है। हम इनसे बहुत परेशान हैं। हमने अपना मकान भी बेचना लगे।
आज क्या हुआ? आज क्या हुआ?
आज सवेरे सात बजे साढ़े सात बजे गुरुद्वारे में मत्था टेकने गया था वो।
इधर देख के बात करो।
सात बजे गुरुद्वारे में मत्था टेकने गया था, रास्ते में आ रहा था, आते वक्त उसके मुंह पे मारे और पेट पे लात घुस्से मारे। हम नहीं थे पास में, उसने ही बताया नाकों में से और मुंह में से जी खून आ रहे थे उसके।
अच्छा, आपको किसने बताया कि इसको उसने मारा?
हाँ, हमने किसी गली वाले ने बताया। अब गली वाले इंक्वायरी करने से वो गवाही देने से मुकर गए जी, वो ज़्यादा सारे जने हैं। और हाँ, हाँ उसने उसके चाचा के लड़के ने, तोते के लड़के ने पहले बंदा मारा हुआ है, नाड़ काटी हुई, हाथ पैर काटे हुए उसने।
ਸੂਰਜ ਨਾਂ ਦਾ ਇੱਕ ਲੜਕਾ ਇੱਥੇ ਪ੍ਰੇਮ ਨਗਰ ਰਹਿ ਰਿਹਾ ਸੀਗਾ ਵੀ ਉਹ ਸਵੇਰੇ ਮੱਥਾ ਟੇਕਣ ਗਿਆ ਸੀ ਗੁਰਦੁਆਰਾ ਸਾਹਿਬ ਤੇ ਉਹਦਾ ਕਿਸੇ ਗੁਆਂਢੀਆਂ ਨਾਲ ਕਿਸੇ ਨਾਲ ਕੋਈ ਝਗੜਾ ਹੋਇਆ। ਉਸ ਕਰ ਇਹ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਕੁਛ ਨਹੀਂ।
Sir, ਕਾਰਨ ਕੀ ਸੀਗਾ ਝਗੜੇ ਦਾ? ਤੇ ਸਰ, ਦੱਸਿਆ ਜਾ ਰਿਹਾ ਕਿ ਮਹੱਲੇ ਵਿੱਚ ਰਾਤ ਨੂੰ ਰੇਡ ਵੀ ਕੀਤੀ ਗਈ ਹੈ ਕਿਸੇ ਸਰ, ਕੀ ਅਹ, ਕਿਸ ਚੀਜ਼ ਦੀ ਇਨਫੋਰਮੇਸ਼ਨ ਸੀ ਰਾਤ ਆਪਾਂ ਰੇਡ ਕੀਤੀ?
ਉਹ ਚੀਜ਼ ਵੈਰੀਫਾਈ ਕਰ ਰਹੇ ਹਾਂ ਹਲੇ, ਦੇਖ ਰਹੇ ਹਾਂ। ਨਹੀਂ, ਹਲੇ ਹਲੇ ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਜੀ ਕੀ ਗੱਲਬਾਤ ਹੋਈ ਹੈ ਜਸਟ।
ਇਹ ਲੜਾਈ ਜਿਹੜੀ ਹੋਈ ਸੀਗੀ, ਕਿਸ ਗੱਲ ਨੂੰ ਲੈ ਕੇ ਹੋਈ ਸੀ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਪੁਰਾਣੀ ਰੰਜਿਸ਼ ਸੀ, ਆਪਸ ਰਿਸ਼ਤੇਦਾਰੀ ਹੈਗੇ ਨੇ ਦੋਨੇ ਇਹ ਜਿਹੜੇ ਦੋਨੇ ਪਰਿਵਾਰ ਨਾਲ ਬਸ।
ਹੂੰ ਸਰ, ਲੇਕਿਨ ਪਰਿਵਾਰ ਦਾ ਕਹਿਣਾ ਕੋਈ ਅਹ, ਜਿੱਦਾਂ ਦਾਰੂ ਦੂਰੂ ਵੇਚਦੇ ਆ ਜਾਂ ਕਿਸੇ ਕੋਈ ਇਸ ਗੱਲ ਨੂੰ ਲੈ ਕੇ ਹਿੱਸੇਬਾਜ਼ੀ ਦੀ ਰੰਜਿਸ਼ਬਾਜ਼ੀ ਸੀਗੀ?
ਉਹ ਚੀਜ਼ ਚੈੱਕ ਕਰ ਰਹੇ ਹਾਂ ਜੀ ਹਲੇ। ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਹੈ ਨਹੀਂ, ਉਹੀ ਸਾਰੇ ਐਂਗਲ ਦੇਖ ਰਹੇ ਹਾਂ ਜੀ ਹਲੇ ਦੇਖ ਰਹੇ ਹਾਂ।
ਸਰ, ਹੁਣ ਤੱਕ ਤਾਂ ਜਿਹੜੀ ਤੁਹਾਡੀ ਜਾਂਚ ਪੜਤਾਲ ਤੋਂ ਕੀ ਸਾਹਮਣੇ?
ਨਹੀਂ, ਹਲੇ ਤਾਂ ਜਸਟ ਪੰਜ ਮਿੰਟ ਹੋਇਆ ਆ ਕੇ ਘਰ ਹੀ ਦੇਖਿਆ, ਬਾਕੀ ਮੌਕਾ ਦੇਖ ਰਹੇ ਹਾਂ।
ਤਾਂ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਨਹੀਂ, ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਮਿਲੀ ਹਲੇ।